ਇਹਨਾਂ ਅੱਠ ਲੋਕਾਂ ਦੀ ਕਦੇ ਵੀ ਮਦਦ ਨਾ ਲੈਣਾ, ਧੋਖਾ ਜ਼ਰੂਰ ਦਿੰਦੇ ਹਨ। ਦੋਸਤੋ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿ ਕਿਹੜੇ-ਕਿਹੜੇ ਲੋਕ ਰੰਗ ਬਦਲਣ ਵਾਲੇ ਹੁੰਦੇ ਹਨ, ਉਹਨਾਂ ਤੋਂ ਭੁੱਲ ਕੇ ਵੀ ਮਦਦ ਨਹੀਂ ਲੈਣੀ ਚਾਹੀਦੀ। ਨਿਸ਼ਚਿਤ ਰੂਪ ਵਿੱਚ ਤੁਹਾਡੇ ਜੀਵਨ ਵਿੱਚ ਜੋ ਧੋਖਾ ਹੁੰਦਾ ਹੈ। ਤਾਂ ਦੋਸਤੋ, ਬਣੇ ਰਹੋ ਸਾਡੇ ਨਾਲ ਇਸ ਕਹਾਣੀ ਵਿੱਚ, ਕਹਾਣੀ ਦੇ ਅੰਤ ਤੱਕ। ਇਹ ਕਹਾਣੀ ਜੀਵਨ ਵਿੱਚ ਬਹੁਤ ਹੀ ਸਿੱਖਿਆ ਦੇਣ ਵਾਲੀ ਹੈ। ਇੱਕ ਤਲਾਬ ਦੇ ਕਿਨਾਰੇ ਇੱਕ ਡੱਡੂ ਬੈਠਾ ਸੀ ਅਤੇ ਬਹੁਤ ਹੀ ਸ਼ਾਂਤ ਭਾਵ ਨਾਲ ਅਸਮਾਨ ਵੱਲ ਦੇਖ ਰਿਹਾ ਸੀ। ਉਸੇ ਸਮੇਂ ਕੋਲ ਦੀ ਝਾੜੀ ਵਿੱਚੋਂ ਇੱਕ ਗਿਰਗਿਟ ਆਉਂਦਾ ਹੈ। ਗਿਰਗਿਟ ਨੂੰ ਦੇਖ ਕੇ ਡੱਡੂ ਨੇ ਕਿਹਾ, ਆਓ ਗਿਰਗਿਟ ਭਾਈ, ਅੱਜ ਤਾਂ ਤੁਸੀਂ ਬਹੁਤ ਰੰਗ ਬਦਲ ਰਹੇ ਹੋ, ਕੀ ਗੱਲ ਹੈ? ਤਦ ਗਿਰਗਿਟ ਕਹਿੰਦਾ ਹੈ, ਦੋਸਤ, ਮੈਂ ਵੀ ਇਹ ਸੋਚ-ਸੋਚ ਕੇ ਪਰੇਸ਼ਾਨ ਹਾਂ ਕਿ ਜਿਵੇਂ ਮੈਂ ਰੰਗ ਬਦਲਦਾ ਹਾਂ, ਕਿ ਉਸੇ ਤਰ੍ਹਾਂ ਇਨਸਾਨਾਂ ਵਿੱਚ ਵੀ ਕੁਝ ਲੋਕ ਹੁੰਦੇ ਹਨ ਜੋ ਗੱਲ-ਗੱਲ ਤੇ ਰੰਗ ਬਦਲ ਲੈਂਦੇ ਹਨ। ਜੇ ਹੁੰਦੇ ਹਨ ਤਾਂ ਮੈਨੂੰ ਉਹਨਾਂ ਦੀ ਪਛਾਣ ਨਹੀਂ ਹੈ। ਕਿਰਪਾ ਕਰਕੇ ਮੈਨੂੰ ਉਹਨਾਂ ਦੀ ਪਛਾਣ ਦੱਸੋ ਕਿ ਉਹ ਕਿਹੜੇ-ਕਿਹੜੇ ਲੋਕ ਹੁੰਦੇ ਹਨ ਜੋ ਰੰਗ ਬਦਲਣ ਵਾਲੇ ਹੁੰਦੇ ਹਨ ਅਤੇ ਸੱਜਣ ਲੋਕਾਂ ਨੂੰ ਉਹਨਾਂ ਦੀ ਮਦਦ ਕਦੇ ਭੁੱਲ ਕੇ ਵੀ ਨਹੀਂ ਲੈਣੀ ਚਾਹੀਦੀ। ਡੱਡੂ ਨੇ ਉਸ ਵੱਲ ਸ਼ਾਂਤ ਨਿਗਾਹ ਨਾਲ ਦੇਖਿਆ ਅਤੇ ਮੁਸਕਰਾਇਆ। ਫਿਰ ਕਹਿੰਦਾ ਹੈ, ਹੇ ਗਿਰਗਿਟ ਭਾਈ, ਤੁਹਾਡਾ ਸਵਾਲ ਬਹੁਤ ਡੂੰਘਾ ਹੈ। ਹਾਂ, ਦੁਨੀਆ ਵਿੱਚ ਕਈ ਲੋਕ ਤੁਹਾਡੀ ਤਰ੍ਹਾਂ ਹੀ ਹਰ ਹਾਲਾਤ ਵਿੱਚ ਰੰਗ ਬਦਲਦੇ ਹਨ। ਚਿਹਰੇ ਤੇ ਦੋਸਤੀ ਹੁੰਦੀ ਹੈ, ਦਿਲ ਵਿੱਚ ਸਵਾਰਥ ਹੁੰਦਾ ਹੈ। ਉਹਨਾਂ ਦੀ ਸਹਾਇਤਾ ਲੈਣਾ ਅੱਗ ਨੂੰ ਕੱਪੜੇ ਵਿੱਚ ਲੁਕਾਉਣ ਵਰਗਾ ਹੁੰਦਾ ਹੈ। ਇਸ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਧਿਆਨ ਨਾਲ ਸੁਣਨਾ। ਇਸ ਕਹਾਣੀ ਵਿੱਚ ਤੁਹਾਡੇ ਹਰ ਸਵਾਲ ਦਾ ਜਵਾਬ ਹੈ। ਕਹਿੰਦੇ ਹਨ, ਮਨੁੱਖ ਦਾ ਦੁੱਖ ਉਸਨੂੰ ਦੋ ਰਸਤੇ ਦਿਖਾਉਂਦਾ ਹੈ, ਇੱਕ ਰਸਤਾ ਧੀਰਜ ਦਾ, ਦੂਜਾ ਲਾਲਚ ਦਾ। ਧੀਰਜ ਭਗਵਾਨ ਤੱਕ ਲੈ ਜਾਂਦਾ ਹੈ ਅਤੇ ਲਾਲਚ ਵਿਨਾਸ਼ ਵੱਲ ਲੈ ਜਾਂਦਾ ਹੈ। ਅੱਜ ਦੀ ਕਹਾਣੀ ਵੀ ਠੀਕ ਇਸੇ ਤਰ੍ਹਾਂ ਦੀ ਹੈ। ਇਹ ਕਹਾਣੀ ਬਹੁਤ ਹੀ ਚੰਗੀ ਸਿੱਖਿਆ ਦੇਣ ਵਾਲੀ ਹੈ, ਜੋ ਤੁਹਾਡੇ ਜੀਵਨ ਵਿੱਚ ਪਲ-ਪਲ ਤੇ ਕੰਮ ਆਵੇਗੀ। ਬਹੁਤ ਸਮਾਂ ਪਹਿਲਾਂ ਇੱਕ ਸ਼ਾਂਤ ਪਿੰਡ ਵਿੱਚ ਇੱਕ ਗਰੀਬ ਚੱਕੀ ਵਾਲਾ ਰਹਿੰਦਾ ਸੀ। ਕਦੇ ਉਸ ਦੀ ਚੱਕੀ ਦੀ ਧੜ-ਧੜ ਦੂਰ-ਦੂਰ ਤੱਕ ਸੁਣਾਈ ਦਿੰਦੀ ਸੀ ਤੇ ਲੋਕ ਆਪਣੀ ਕਣਕ ਲੈ ਕੇ ਆਉਂਦੇ ਸਨ। ਪਰ ਹੌਲੀ-ਹੌਲੀ ਸਮਾਂ ਬਦਲਦਾ ਗਿਆ ਅਤੇ ਨਵੀਆਂ ਮਸ਼ੀਨਾਂ ਨੇ ਉਸ ਦੀ ਪੁਰਾਣੀ ਚੱਕੀ ਨੂੰ ਭੁਲਾ ਦਿੱਤਾ। ਹੁਣ ਉਸ ਦੇ ਦਰਵਾਜ਼ੇ ਤੇ ਨਾ ਕਣਕ ਆਉਂਦੀ ਸੀ, ਨਾ ਕੋਈ ਆਵਾਜ਼, ਬਸ ਸਿਰਫ ਖਾਲੀਪਨ ਸੀ। ਉਸ ਦੀ ਪਤਨੀ ਅਤੇ ਛੋਟੀ ਜਿਹੀ ਬੱਚੀ ਦੋ ਵਕਤ ਦੀ ਰੋਟੀ ਲਈ ਤਰਸਦੇ ਸਨ। ਘਰ ਦੇ ਪਿੱਛੇ ਇੱਕ ਸੇਬ ਦਾ ਦਰਖਤ ਸੀ ਅਤੇ ਉਸੇ ਦਰਖਤ ਦੇ ਕੋਲ ਟੁੱਟਿਆ-ਫੁੱਟਿਆ ਝੌਂਪੜੀ ਨੁਮਾ ਘਰ ਸੀ।
ਗਰੀਬੀ ਨੇ ਜਿਵੇਂ ਇਸ ਪਰਿਵਾਰ ਨੂੰ ਫੜ ਕੇ ਬਿਠਾ ਦਿੱਤਾ ਸੀ। ਰੋਜ਼ ਦਾਣੇ-ਦਾਣੇ ਲਈ ਸੰਘਰਸ਼ ਕਰਨਾ ਪੈਂਦਾ ਸੀ। ਚੱਕੀ ਵਾਲਾ ਸਵੇਰ ਹੁੰਦੇ ਹੀ ਜੰਗਲ ਵਿੱਚੋਂ ਲੱਕੜਾਂ ਕੱਟਣ ਨਿਕਲ ਜਾਂਦਾ ਸੀ। ਲੱਕੜਾਂ ਵੇਚ ਕੇ ਜੋ ਪੈਸੇ ਮਿਲਦੇ ਸਨ, ਉਸੇ ਨਾਲ ਘਰ ਚਲਾਉਂਦਾ ਸੀ। ਪਰ ਕੁਝ ਦਿਨਾਂ ਤੋਂ ਲੱਕੜਾਂ ਵੀ ਠੀਕ ਤਰ੍ਹਾਂ ਨਹੀਂ ਵਿਕ ਰਹੀਆਂ ਸਨ। ਇਸ ਲਈ ਉਸ ਦਾ ਦਿਲ ਟੁੱਟ ਚੁੱਕਾ ਸੀ। ਕਮਜ਼ੋਰੀ ਵੱਧ ਗਈ ਸੀ ਅਤੇ ਮਨ ਵਿੱਚ ਗੁੱਸਾ ਭਰ ਗਿਆ ਸੀ। ਕਹਿਣ ਲੱਗਾ, ਹੇ ਭਗਵਾਨ, ਮੈਂ ਕਦੋਂ ਤੱਕ ਇਵੇਂ ਜਿਉਵਾਂਗਾ? ਇੱਕ ਦਿਨ ਉਹ ਬਹੁਤ ਥੱਕਿਆ ਹੋਇਆ, ਬਹੁਤ ਟੁੱਟਿਆ ਹੋਇਆ ਤੇ ਮਨ ਵਿੱਚ ਬਦਹਾਲੀ ਲਏ ਜੰਗਲ ਵਿੱਚ ਜਾ ਪਹੁੰਚਦਾ ਹੈ। ਅਚਾਨਕ ਝਾੜੀਆਂ ਵਿੱਚੋਂ ਇੱਕ ਅਜਨਬੀ ਬੁੱਢਾ ਆਦਮੀ ਨਿਕਲਦਾ ਹੈ। ਉਸ ਬੁੱਢੇ ਨੂੰ ਉਸਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਸ ਦੀ ਸਫੇਦ ਦਾੜ੍ਹੀ ਸੀ, ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ। ਬੁੱਢਾ ਨੇੜੇ ਆਇਆ ਤੇ ਕਹਿਣ ਲੱਗਾ, ਬੇਟਾ, ਤੂੰ ਇੰਨਾ ਦੁਖੀ ਕਿਉਂ ਹੈ? ਗਰੀਬੀ ਦੇ ਮਾਰੇ ਚੱਕੀ ਵਾਲੇ ਦੀਆਂ ਅੱਖਾਂ ਭਰ ਆਈਆਂ। ਕਹਿਣ ਲੱਗਾ, ਬਾਬਾ, ਪੇਟ ਭਰਨਾ ਮੁਸ਼ਕਲ ਹੋ ਰਿਹਾ ਹੈ। ਤਦ ਬੁੱਢਾ ਮੁਸਕਰਾਉਂਦਾ ਹੈ, ਬੇਟਾ, ਈਸ਼ਵਰ ਤੋਂ ਓਨੀ ਹੀ ਉਮੀਦ ਰੱਖਣੀ ਚਾਹੀਦੀ ਹੈ ਜਿੰਨਾ ਮਨੁੱਖ ਤੋਂ ਪਿਆਰ। ਬਾਕੀ ਉਮੀਦਾਂ ਇਨਸਾਨ ਦੇ ਮੋਢੇ ਤੋੜ ਦਿੰਦੀਆਂ ਹਨ। ਪਰ ਮੈਂ ਤੈਨੂੰ ਅਮੀਰ ਬਣਾ ਸਕਦਾ ਹਾਂ, ਇੰਨੀ ਦੌਲਤ ਤੈਨੂੰ ਦੇ ਸਕਦਾ ਹਾਂ ਕਿ ਤੇਰੀ ਕਿਸਮਤ ਬਦਲ ਜਾਵੇ। ਇਹ ਸੁਣ ਕੇ ਗਰੀਬ ਆਦਮੀ ਹੈਰਾਨ ਰਹਿ ਗਿਆ, ਉਹ ਕਿਵੇਂ ਬਾਬਾ? ਤਦ ਬੁੱਢੇ ਨੇ ਹੌਲੀ ਜਿਹੀ ਕਿਹਾ, ਬਸ ਤੈਨੂੰ ਮੇਰੇ ਨਾਲ ਇੱਕ ਵਾਅਦਾ ਕਰਨਾ ਹੋਵੇਗਾ। ਮੈਂ ਜੋ ਮੰਗਾਂਗਾ ਤੈਨੂੰ ਉਹੀ ਦੇਣਾ ਹੋਵੇਗਾ। ਇਹ ਸੁਣ ਗਰੀਬ ਸੋਚ ਵਿੱਚ ਪੈ ਜਾਂਦਾ ਹੈ। ਉਸਨੇ ਮਨ ਹੀ ਮਨ ਸੋਚਿਆ, ਭਲਾ ਮੇਰੇ ਕੋਲ ਅਜਿਹਾ ਕੁਝ ਦੇਣ ਨੂੰ ਹੈ ਹੀ ਕੀ? ਇੱਕ ਟੁੱਟਿਆ ਘਰ ਹੈ, ਇੱਕ ਪੁਰਾਣੀ ਚੱਕੀ ਹੈ। ਇਹ ਬੁੱਢਾ ਭਲਾ ਮੇਰੀ ਕਿਹੜੀ ਚੀਜ਼ ਮੰਗ ਸਕਦਾ ਹੈ? ਕਹਿੰਦੇ ਹਨ, ਦੁੱਖ ਮਨੁੱਖ ਤੋਂ ਸੋਚਣ ਦੀ ਸਮਰੱਥਾ ਖੋਹ ਲੈਂਦਾ ਹੈ। ਲਾਲਚ ਉਸ ਦੀਆਂ ਅੱਖਾਂ ਤੇ ਪਰਦਾ ਪਾ ਦਿੰਦਾ ਹੈ। ਬਸ ਉਸੇ ਲਾਲਚ ਵਿੱਚ ਚੱਕੀ ਵਾਲੇ ਨੇ ਬਿਨਾਂ ਸੋਚੇ ਸਮਝੇ ਹੱਥ ਜੋੜ ਕੇ ਕਹਿ ਦਿੱਤਾ, ਠੀਕ ਹੈ ਬਾਬਾ, ਤੁਸੀਂ ਜੋ ਮੰਗੋਗੇ ਉਹ ਮੈਂ ਤੁਹਾਨੂੰ ਦੇ ਦੇਵਾਂਗਾ। ਇਹ ਸੁਣ ਕੇ ਬੁੱਢੇ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਦੌੜ ਗਈ। ਉਹ ਮੁਸਕਰਾਇਆ ਅਤੇ ਇੱਕ ਸ਼ਬਦ ਵੀ ਬੋਲੇ ਬਿਨਾਂ ਹਵਾ ਵਿੱਚ ਜਿਵੇਂ ਗਾਇਬ ਹੋ ਗਿਆ। ਚੱਕੀ ਵਾਲਾ ਇਹ ਦੇਖ ਕੇ ਹੈਰਾਨ ਰਹਿ ਗਿਆ। ਜਿਵੇਂ ਹੀ ਉਹ ਘਰ ਪਹੁੰਚਿਆ, ਉਸ ਦੀ ਪਤਨੀ ਦੌੜਦੀ ਹੋਈ ਆਈ, ਸੁਣੋ, ਇਹ ਸਭ ਸੋਨਾ ਚਾਂਦੀ ਅਚਾਨਕ ਕਿੱਥੋਂ ਆ ਗਿਆ ਘਰ ਦੇ ਅੰਦਰ? ਸਾਰੇ ਬਰਤਨ ਭਰੇ ਪਏ ਹਨ, ਕਿਸੇ ਨੇ ਦਰਵਾਜ਼ੇ ਤੇ ਵੀ ਦਸਤਕ ਨਹੀਂ ਦਿੱਤੀ, ਫਿਰ ਇਹ ਕਿੱਥੋਂ ਮਿਲਿਆ? ਚੱਕੀ ਵਾਲਾ ਵੀ ਹੈਰਾਨ ਸੀ, ਪਰ ਚਿਹਰੇ ਤੇ ਖੁਸ਼ੀਆਂ ਦੀ ਹਨੇਰੀ ਸੀ। ਅੱਜ ਜੰਗਲ ਵਿੱਚ ਇੱਕ ਬੁੱਢਾ ਬਾਬਾ ਮਿਲਿਆ ਸੀ, ਉਸਨੇ ਕਿਹਾ ਸੀ ਮੈਨੂੰ ਅਮੀਰ ਬਣਾ ਦੇਵੇਗਾ। ਲੱਗਦਾ ਹੈ ਉਸੇ ਬੁੱਢੇ ਬਾਬੇ ਨੇ ਸਭ ਕੁਝ ਕੀਤਾ ਹੈ। ਪਤਨੀ ਨੇ ਘਬਰਾ ਕੇ ਪੁੱਛਿਆ ਕਿ ਉਸਨੇ ਬਦਲੇ ਵਿੱਚ ਤੁਹਾਡੇ ਤੋਂ ਕੁਝ ਮੰਗਿਆ ਹੈ? ਤਾਂ ਚੱਕੀ ਵਾਲਾ ਬੇਪਰਵਾਹ ਸੁਰ ਵਿੱਚ ਬੋਲਿਆ, ਕੁਝ ਨਹੀਂ, ਸ਼ਾਇਦ ਚੱਕੀ ਦੇ ਪਿੱਛੇ ਵਾਲੇ ਸੇਬ ਦੇ ਦਰਖਤ ਨੂੰ ਮੰਗ ਰਿਹਾ ਸੀ। ਇਹ ਸੁਣ ਕੇ ਜਿਵੇਂ ਬਿਜਲੀ ਜਿਹੀ ਕ੍ਰੋਧ ਗਈ। ਪਤਨੀ ਦੇ ਚਿਹਰੇ ਦਾ ਰੰਗ ਉੱਡ ਗਿਆ। ਦੋਸਤੋ, ਉਹਨਾਂ ਦੀ ਮਾਸੂਮ ਬੇਟੀ ਰੋਜ਼ ਉਸੇ ਸੇਬ ਦੇ ਦਰਖਤ ਤੇ ਖੇਡਦੀ ਸੀ। ਪਤਨੀ ਕੰਬਦੇ ਹੋਏ ਬੋਲੀ, ਅਰੇ ਮੂਰਖ, ਉਹ ਦਰਖਤ ਨਹੀਂ, ਸਾਡੀ ਬੱਚੀ ਚਾਹੀ ਹੈ ਉਸਨੇ।
ਉਹ ਬੁੱਢਾ ਆਦਮੀ ਕੋਈ ਸਾਧੂ ਨਹੀਂ, ਕੋਈ ਸ਼ੈਤਾਨ ਲੱਗਦਾ ਹੈ। ਚੱਕੀ ਵਾਲੇ ਦੇ ਹੱਥੋਂ ਮਿੱਟੀ ਦੇ ਬਰਤਨ ਇੱਕਦਮ ਡਿੱਗ ਪਏ। ਘਰ ਵਿੱਚ ਭਰਿਆ ਧਨ ਇੱਕ ਪਲ ਵਿੱਚ ਬੋਝ ਲੱਗਣ ਲੱਗਾ। ਪਤਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਧਨ ਦੇਖ ਕੇ ਤੂੰ ਅੰਨ੍ਹਾ ਹੋ ਗਿਆ? ਬਿਨਾਂ ਸੋਚੇ ਸਮਝੇ ਵਾਅਦਾ ਕਰ ਆਇਆ। ਹੁਣ ਸਾਡੀ ਬੇਟੀ ਕੀ ਕਰੇਗੀ? ਅਸੀਂ ਉਸ ਨੂੰ ਕਿਵੇਂ ਬਚਾਵਾਂਗੇ? ਲਾਲਚ ਨੇ ਜੋ ਬੀਜ ਬੋ ਦਿੱਤਾ ਸੀ, ਡਰ ਦੀ ਫਸਲ ਉੱਗ ਚੁੱਕੀ ਸੀ। ਉਸੇ ਦੌਰਾਨ ਉਹਨਾਂ ਦੀ ਬੇਟੀ ਖਿੜਖਿੜਾਉਂਦੇ ਹੋਏ ਬਾਹਰ ਆਈ। ਮੱਥੇ ਤੇ ਚੰਦਨ, ਅੱਖਾਂ ਵਿੱਚ ਭਗਤੀ ਦੀ ਚਮਕ। ਉਸ ਨੂੰ ਕੀ ਪਤਾ ਉਸ ਦੇ ਪਿਤਾ ਨੇ ਉਸ ਦੇ ਭਵਿੱਖ ਤੇ ਆਪਣੀ ਮੋਹਰ ਲਗਾ ਦਿੱਤੀ ਹੈ। ਸਮਾਂ ਬੀਤਣ ਲੱਗਾ। ਹੌਲੀ-ਹੌਲੀ ਤਿੰਨ ਸਾਲ ਗੁਜ਼ਰ ਗਏ। ਲੋਕ ਕਹਿੰਦੇ ਹਨ, ਕਰਮ ਦੀ ਕਿਤਾਬ ਵਿੱਚ ਦੇਰੀ ਹੁੰਦੀ ਹੈ, ਪਰ ਗਲਤੀ ਦੀ ਸਜ਼ਾ ਕਦੇ ਨਹੀਂ ਛੁੱਟਦੀ। ਇੱਕ ਦਿਨ ਉਹੀ ਦਿਨ ਆ ਗਿਆ। ਇੱਕ ਦੁਪਹਿਰ ਜਿਵੇਂ ਹੀ ਚੱਕੀ ਵਾਲਾ ਵਿਹੜੇ ਵਿੱਚ ਬੈਠਾ ਸੀ, ਅਚਾਨਕ ਹਵਾ ਭਾਰੀ ਹੋਈ ਅਤੇ ਉਹੀ ਬੁੱਢਾ ਆਦਮੀ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਚਿਹਰਾ ਹੁਣ ਹੋਰ ਵੀ ਡਰਾਉਣਾ ਲੱਗ ਰਿਹਾ ਸੀ। ਉਹ ਇੱਕਦਮ ਕਹਿਣ ਲੱਗਾ, ਹੁਣ ਤੂੰ ਆਪਣਾ ਵਾਅਦਾ ਪੂਰਾ ਕਰ ਅਤੇ ਮੈਨੂੰ ਆਪਣੀ ਬੇਟੀ ਦੇ ਦੇ। ਇਹ ਸੁਣ ਕੇ ਚੱਕੀ ਵਾਲੇ ਦਾ ਖੂਨ ਜੰਮ ਗਿਆ। ਉਹ ਥਰਥਰਾਉਂਦੇ ਹੋਏ ਬੋਲਿਆ, ਬਾਬਾ, ਅੱਜ ਨਹੀਂ, ਮੇਰੀ ਬੇਟੀ ਹਾਲੇ ਪੂਜਾ ਕਰ ਰਹੀ ਹੈ, ਤੁਸੀਂ ਕੱਲ੍ਹ ਆ ਜਾਣਾ। ਸ਼ੈਤਾਨ ਨੇ ਬਿਨਾਂ ਕੁਝ ਕਹੇ ਬਸ ਘੂਰਿਆ ਅਤੇ ਉੱਥੋਂ ਗਾਇਬ ਹੋ ਗਿਆ। ਉਸ ਦੀਆਂ ਅੱਖਾਂ ਦੀ ਅੱਗ ਦੱਸ ਰਹੀ ਸੀ ਕਿ ਤੂੰ ਬਚ ਨਹੀਂ ਸਕਦਾ। ਅਗਲੀ ਸਵੇਰ ਫਿਰ ਉਹੀ ਬੁੱਢਾ ਆਦਮੀ ਆਇਆ। ਇਸ ਵਾਰ ਗੁੱਸੇ ਵਿੱਚ ਉਸ ਦੀ ਆਵਾਜ਼ ਗੜਗੜਾਹਟ ਵਰਗੀ ਸੀ। ਤੇਰੀ ਬੇਟੀ ਕਿੱਥੇ ਹੈ? ਉਸ ਨੂੰ ਮੈਨੂੰ ਦੇ ਦੇ। ਚੱਕੀ ਵਾਲਾ ਡਰੇ ਹੋਏ ਸ਼ਬਦਾਂ ਵਿੱਚ ਬੋਲਿਆ, ਬਾਬਾ, ਉਹ ਅੱਜ ਵੀ ਪੂਜਾ ਕਰ ਰਹੀ ਹੈ, ਕਿਰਪਾ ਕਰਕੇ ਤੁਸੀਂ ਕੱਲ੍ਹ ਆਉਣਾ। ਬੁੱਢੇ ਨੇ ਦੰਦ ਪੀਸ ਕੇ ਕਿਹਾ, ਜੇਕਰ ਉਹ ਈਸ਼ਵਰ ਦੀ ਪੂਜਾ ਕਰ ਰਹੀ ਹੈ ਤਾਂ ਜਿਨ੍ਹਾਂ ਹੱਥਾਂ ਨਾਲ ਪੂਜਾ ਕਰ ਰਹੀ ਹੈ, ਅੱਜ ਉਹੀ ਹੱਥ ਕੱਟ ਕੇ ਤੂੰ ਮੇਰੇ ਹਵਾਲੇ ਕਰ ਦੇ, ਨਹੀਂ ਤਾਂ ਮੈਂ ਤੇਰੀ ਗਰਦਨ ਮਰੋੜ ਕੇ ਤੈਨੂੰ ਨਰਕ ਵਿੱਚ ਘੜੀਸ ਕੇ ਲੈ ਜਾਵਾਂਗਾ। ਪਾਪ ਦਾ ਬੋਝ ਅਤੇ ਮੌਤ ਦਾ ਡਰ ਉਸ ਨੂੰ ਪਾਗਲ ਕਰ ਰਿਹਾ ਸੀ। ਉਹ ਭੱਜ ਕੇ ਆਪਣੀ ਬੇਟੀ ਕੋਲ ਆਇਆ। ਬੇਟੀ ਸ਼ਾਂਤ ਸੀ, ਦੀਵਾ ਬਲ ਰਿਹਾ ਸੀ, ਹੱਥ ਜੋੜ ਕੇ ਭਗਵਾਨ ਦਾ ਨਾਮ ਚੱਲ ਰਿਹਾ ਸੀ। ਪਿਤਾ ਰੋਂਦੇ ਹੋਏ ਬੋਲਿਆ, ਬੇਟੀ, ਮੈਂ ਗਲਤੀ ਕਰ ਦਿੱਤੀ। ਲਾਲਚ ਵਿੱਚ ਆ ਕੇ ਆਪਣੀ ਜ਼ਿੰਦਗੀ ਹੀ ਨਹੀਂ, ਤੇਰੀ ਜ਼ਿੰਦਗੀ ਵੀ ਵੇਚ ਦਿੱਤੀ। ਉਹ ਸ਼ੈਤਾਨ ਅੱਜ ਤੇਰੇ ਹੱਥ ਮੰਗਦਾ ਹੈ। ਜੇਕਰ ਮੈਂ ਹੱਥ ਨਹੀਂ ਕੱਟਾਂਗਾ ਤਾਂ ਉਹ ਮੈਨੂੰ ਮਾਰ ਦੇਵੇਗਾ। ਇਹ ਸੁਣ ਕੇ ਬੇਟੀ ਨੇ ਇੱਕ ਪਲ ਵੀ ਨਹੀਂ ਸੋਚਿਆ। ਚਿਹਰੇ ਤੇ ਨਾ ਕੋਈ ਸ਼ਿਕਾਇਤ, ਨਾ ਡਰ, ਬਸ ਭਗਵਾਨ ਵਿੱਚ ਡੂੰਘਾ ਵਿਸ਼ਵਾਸ। ਹੌਲੀ ਜਿਹੀ ਮੁਸਕਰਾਈ ਅਤੇ ਕਹਿਣ ਲੱਗੀ, ਪਿਤਾ ਜੀ, ਮਨੁੱਖ ਦੀ ਗਲਤੀ ਨੂੰ ਈਸ਼ਵਰ ਹੀ ਮਾਫ ਕਰਦਾ ਹੈ। ਮੇਰੇ ਹੱਥ ਚਲੇ ਜਾਣਗੇ ਤਾਂ ਕੀ ਹੋਇਆ? ਭਗਵਾਨ ਨੇ ਚਾਹਿਆ ਤਾਂ ਉਹ ਵਾਪਸ ਵੀ ਦੇ ਸਕਦੇ ਹਨ। ਤੁਸੀਂ ਹੱਥ ਕੱਟ ਲਓ, ਪਰ ਡਰਿਓ ਨਾ, ਮੇਰੀ ਰੱਖਿਆ ਭਗਵਾਨ ਜ਼ਰੂਰ ਕਰਨਗੇ।
ਸੱਚੀ ਭਗਤੀ ਹੰਝੂ ਨਹੀਂ, ਹਿੰਮਤ ਦਿੰਦੀ ਹੈ। ਬੇਟੀ ਨੇ ਗੋਡਿਆਂ ਭਾਰ ਬੈਠ ਕੇ ਆਪਣੇ ਨਿੱਕੇ ਕੋਮਲ ਹੱਥ ਪਿਤਾ ਦੇ ਸਾਹਮਣੇ ਫੈਲਾ ਦਿੱਤੇ। ਪਿਤਾ ਦੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਰਹੇ, ਹੱਥ ਕੰਬਦੇ ਰਹੇ। ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਚਾਕੂ ਚਲਾ ਦਿੱਤਾ। ਇੱਕ ਚੀਕ ਹਵਾ ਵਿੱਚ ਗੂੰਜੀ। ਫਿਰ ਸਭ ਸ਼ਾਂਤ ਹੋ ਗਿਆ। ਪਿਤਾ ਦੌੜਦਾ ਹੋਇਆ ਸ਼ੈਤਾਨ ਕੋਲ ਪਹੁੰਚਿਆ। ਲਓ, ਇਹ ਲਓ, ਮੇਰੀ ਬੇਟੀ ਦੇ ਦੋਵੇਂ ਹੱਥ ਹਨ। ਸ਼ੈਤਾਨ ਉਹਨਾਂ ਹੱਥਾਂ ਨੂੰ ਫੜਦੇ ਹੋਏ ਦੁਸ਼ਟਤਾ ਨਾਲ ਹੱਸਿਆ। ਹੁਣ ਉਹ ਤੁਹਾਡੇ ਕਿਸ ਕੰਮ ਦੀ ਨਹੀਂ ਹੈ, ਇਸ ਲਈ ਉਸ ਨੂੰ ਮੇਰੇ ਹਵਾਲੇ ਕਰ ਦੇਣਾ। ਕੁਝ ਦਿਨਾਂ ਬਾਅਦ ਮੈਂ ਉਸ ਨੂੰ ਲੈਣ ਆਵਾਂਗਾ। ਅਤੇ ਇੰਨਾ ਕਹਿ ਕੇ ਉਹ ਉੱਥੋਂ ਚਲਾ ਗਿਆ। ਚੱਕੀ ਵਾਲਾ ਹੁਣ ਆਪਣੀ ਬੇਟੀ ਤੋਂ ਵਾਰ-ਵਾਰ ਮਾਫੀ ਮੰਗ ਰਿਹਾ ਸੀ, ਪਰ ਬੇਟੀ ਦਾ ਦਿਲ ਟੁੱਟ ਚੁੱਕਾ ਸੀ। ਉਹ ਕਹਿਣ ਲੱਗੀ, ਪਿਤਾ ਜੀ, ਹੁਣ ਮੈਂ ਇੱਥੇ ਨਹੀਂ ਰਹਾਂਗੀ। ਸ਼ੈਤਾਨ ਜਦੋਂ ਵੀ ਆਵੇਗਾ, ਫਿਰ ਤੁਹਾਨੂੰ ਮੇਰੇ ਲਈ ਕੁਝ ਹੋਰ ਕਰਨ ਲਈ ਮਜਬੂਰ ਕਰੇਗਾ। ਤੁਸੀਂ ਗਲਤੀ ਕੀਤੀ, ਪਰ ਮੈਂ ਤੁਹਾਨੂੰ ਹੋਰ ਅਪਰਾਧ ਕਰਨ ਨਹੀਂ ਦਿਆਂਗੀ। ਮਾਂ ਰੋਈ, ਪਿਤਾ ਰੋਇਆ, ਪਰ ਬੇਟੀ ਦਾ ਮਨ ਫੈਸਲਾ ਕਰ ਚੁੱਕਾ ਸੀ। ਤਿਆਗ ਵੀ ਕਦੇ-ਕਦੇ ਸਭ ਤੋਂ ਵੱਡਾ ਪ੍ਰੇਮ ਹੁੰਦਾ ਹੈ। ਅਗਲੀ ਸਵੇਰ ਉਹ ਘਰ ਛੱਡ ਕੇ ਨਿਕਲ ਪੈਂਦੀ ਹੈ। ਨਾ ਹੱਥ, ਨਾ ਸਹਾਰਾ, ਨਾ ਕੋਈ ਮੰਜ਼ਿਲ, ਬਸ ਭਗਵਾਨ ਦਾ ਨਾਮ ਅਤੇ ਭਰੋਸਾ। ਦਿਨ ਭਰ ਪੈਦਲ ਚੱਲਦੀ ਰਹੀ। ਸ਼ਾਮ ਨੂੰ ਇੱਕ ਵੱਡੇ ਸੁੰਦਰ ਬਗੀਚੇ ਵਿੱਚ ਪਹੁੰਚੀ। ਸਰੀਰ ਥੱਕ ਚੁੱਕਾ ਸੀ, ਭੁੱਖ ਨੇ ਕਮਜ਼ੋਰੀ ਵਧਾ ਦਿੱਤੀ ਸੀ। ਉੱਪਰ ਨਾਸ਼ਪਤੀ ਦੇ ਦਰਖਤ ਤੇ ਪੱਕੇ ਫਲ ਲਟਕ ਰਹੇ ਸਨ। ਭੁੱਖ ਨਾਲ ਅੱਖਾਂ ਵਿੱਚ ਹੰਝੂ ਭਰ ਆਏ ਸਨ, ਪਰ ਹੱਥ ਨਹੀਂ ਸਨ। ਉਹ ਉੱਥੇ ਤੱਕ ਪਹੁੰਚ ਵੀ ਨਹੀਂ ਸਕਦੀ ਸੀ। ਥੱਕ ਕੇ ਉਹ ਉੱਥੇ ਹੀ ਬੈਠ ਗਈ ਅਤੇ ਅੱਖਾਂ ਬੰਦ ਕਰ ਲਈਆਂ। ਹੇ ਪ੍ਰਭੂ, ਜੇਕਰ ਅੱਜ ਤੂੰ ਸਾਥ ਨਾ ਦਿੱਤਾ ਤਾਂ ਮੇਰਾ ਮਨ ਟੁੱਟ ਜਾਵੇਗਾ। ਅਚਾਨਕ ਹਵਾ ਵਿੱਚ ਇੱਕ ਸ਼ੀਤਲ ਸਪਰਸ਼ ਹੋਇਆ। ਸਫੇਦ ਕੱਪੜਿਆਂ ਵਿੱਚ ਇੱਕ ਦਿਵਿਆ ਇਸਤਰੀ ਉਸਦੇ ਸਾਹਮਣੇ ਪ੍ਰਗਟ ਹੋਈ। ਉਸ ਦਾ ਚਿਹਰਾ ਤੇਜਸਵੀ ਅਤੇ ਅੱਖਾਂ ਵਿੱਚ ਮਮਤਾ ਸੀ। ਉਸਨੇ ਮੁਸਕਰਾ ਕੇ ਕਿਹਾ, ਬੇਟੀ, ਤੂੰ ਈਸ਼ਵਰ ਤੇ ਭਰੋਸਾ ਨਹੀਂ ਛੱਡਿਆ। ਤੂੰ ਭੁੱਖੀ ਹੈ, ਮੈਂ ਤੈਨੂੰ ਭੋਜਨ ਦਿਆਂਗੀ। ਉਹ ਦਰਖਤ ਤੋਂ ਨਾਸ਼ਪਤੀਆਂ ਤੋੜ ਕੇ ਲਿਆਈ ਅਤੇ ਆਪਣੇ ਹੱਥਾਂ ਨਾਲ ਉਸ ਨੂੰ ਖਵਾਈਆਂ। ਭੁੱਖ ਮਿਟਦੇ ਹੀ ਬੇਟੀ ਨੇ ਹੰਝੂਆਂ ਨਾਲ ਧੰਨਵਾਦ ਕੀਤਾ। ਰਾਤ ਉਸੇ ਬਗੀਚੇ ਵਿੱਚ ਝੌਂਪੜੀ ਦੇ ਪਿੱਛੇ ਉਹ ਸੋ ਜਾਂਦੀ ਹੈ, ਪਰ ਦਿਲ ਹੁਣ ਵੀ ਭਗਵਾਨ ਦੇ ਨਾਮ ਤੇ ਧੜਕ ਰਿਹਾ ਸੀ। ਇੱਕ ਗੱਲ ਹਮੇਸ਼ਾ ਯਾਦ ਰੱਖਣਾ ਦੋਸਤੋ, ਲਾਲਚ ਦਾ ਫਲ ਹਮੇਸ਼ਾ ਦੁਖਦ ਹੁੰਦਾ ਹੈ। ਕਹਿੰਦੇ ਹਨ ਧਨ ਨਾਲ ਘਰ ਭਰਦੇ ਹਨ, ਪਰ ਗਲਤ ਢੰਗ ਨਾਲ ਜੀਵਨ ਖਾਲੀ ਹੋ ਜਾਂਦਾ ਹੈ। ਉਧਰ ਬਗੀਚੇ ਦਾ ਬਜ਼ੁਰਗ ਮਾਲੀ ਇਹ ਘਟਨਾ ਦੇਖ ਰਿਹਾ ਸੀ। ਉਹ ਇਹ ਸਭ ਦੇਖ ਕੇ ਬਹੁਤ ਹੈਰਾਨ ਹੁੰਦਾ ਹੈ। ਉਸਨੇ ਸੋਚਿਆ, ਇਹ ਲੜਕੀ ਕੋਈ ਸਧਾਰਨ ਨਹੀਂ, ਇਸ ਤੇ ਈਸ਼ਵਰ ਦੀ ਕਿਰਪਾ ਹੈ। ਸਵੇਰ ਹੁੰਦੇ ਹੀ ਮਾਲੀ ਰਾਜਕੁਮਾਰ ਕੋਲ ਪਹੁੰਚਿਆ। ਰਾਜਕੁਮਾਰ ਨੇੜੇ ਦੇ ਨਗਰ ਦਾ ਨੌਜਵਾਨ ਅਤੇ ਨਿਆਂ ਪ੍ਰੇਮੀ ਸ਼ਾਸਕ ਸੀ। ਮਾਲੀ ਨੇ ਸਭ ਕੁਝ ਦੱਸਿਆ। ਰਾਜਕੁਮਾਰ ਨੇ ਕੁਝ ਪਲ ਸੋਚਿਆ, ਫਿਰ ਬੋਲਿਆ, ਅੱਜ ਰਾਤ ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦਾ ਹਾਂ। ਸ਼ਾਮ ਢਲੀ, ਰਾਜਕੁਮਾਰ ਅਤੇ ਮਾਲੀ ਵੱਡੇ ਦਰਖਤ ਦੇ ਪਿੱਛੇ ਲੁੱਕ ਕੇ ਬੈਠ ਗਏ। ਹੌਲੀ-ਹੌਲੀ ਉਹ ਲੜਕੀ ਬਾਹਰ ਆਈ।
ਕੱਟੇ ਹੱਥ, ਥੱਕੀ ਚਾਲ, ਚਿਹਰਾ ਉਸ ਦਾ ਸ਼ਾਂਤ ਸੀ। ਉਹ ਨਾਸ਼ਪਤੀ ਦੇ ਦਰਖਤ ਦੇ ਸਾਹਮਣੇ ਗਈ ਅਤੇ ਸ਼ਾਂਤ ਸੁਰ ਵਿੱਚ ਬੋਲੀ, ਹੇ ਪ੍ਰਭੂ, ਅੱਜ ਵੀ ਮੈਨੂੰ ਆਪਣੀ ਭਿੱਖਿਆ ਦੇ ਦੇਣਾ। ਮੈਂ ਤੇਰੀ ਬੇਟੀ ਹਾਂ, ਤੂੰ ਹੀ ਮੇਰਾ ਰੱਖਿਅਕ ਹੈ। ਤਦ ਉਹੀ ਅਦ੍ਰਿਸ਼ ਦਰਵਾਜ਼ੇ ਤੋਂ ਦਿਵਯ ਇਸਤਰੀ ਪ੍ਰਗਟ ਹੁੰਦੀ ਹੈ। ਉਹ ਦਰਖਤ ਤੋਂ ਫਲ ਤੋੜ ਕੇ ਲਿਆਈ ਸੀ ਅਤੇ ਹੌਲੀ-ਹੌਲੀ ਉਸ ਲੜਕੀ ਨੂੰ ਖਵਾਉਣ ਲੱਗੀ। ਤਦ ਰਾਜਕੁਮਾਰ ਆਪਣੇ ਲੁਕਣ ਦੀ ਜਗ੍ਹਾ ਤੋਂ ਨਿਕਲ ਆਉਂਦਾ ਹੈ। ਉਸ ਨੂੰ ਦੇਖ ਕੇ ਲੜਕੀ ਘਬਰਾ ਜਾਂਦੀ ਹੈ। ਰਾਜਕੁਮਾਰ ਨੇ ਹੌਲੀ ਆਵਾਜ਼ ਵਿੱਚ ਕਿਹਾ, ਡਰੋ ਨਾ, ਮੈਂ ਇੱਥੋਂ ਦੇ ਰਾਜੇ ਦਾ ਪੁੱਤਰ ਹਾਂ। ਮੈਂ ਦੇਖ ਰਿਹਾ ਸੀ ਤੁਸੀਂ ਕੌਣ ਹੋ। ਲੜਕੀ ਰੋਂਦੇ ਹੋਏ ਕਹਿੰਦੀ ਹੈ, ਮੈਂ ਤਾਂ ਇੱਕ ਅਭਾਗਨ ਇਨਸਾਨ ਹਾਂ। ਮੇਰੇ ਹੱਥ ਕੱਟ ਦਿੱਤੇ ਗਏ ਹਨ ਕਿਉਂਕਿ ਮੇਰੇ ਪਿਤਾ ਨੇ ਲਾਲਚ ਵਿੱਚ ਸ਼ੈਤਾਨ ਨਾਲ ਸੌਦਾ ਕਰ ਦਿੱਤਾ ਸੀ। ਈਸ਼ਵਰ ਨੂੰ ਛੱਡ ਕੇ ਹੁਣ ਕੋਈ ਮੇਰਾ ਸਹਾਰਾ ਨਹੀਂ ਹੈ। ਇਹ ਸੁਣ ਕੇ ਰਾਜਕੁਮਾਰ ਦਾ ਦਿਲ ਟੁੱਟ ਆਇਆ। ਉਸਨੇ ਕਿਹਾ, ਤੁਸੀਂ ਇਕੱਲੇ ਨਹੀਂ ਹੋ। ਜੇਕਰ ਭਗਵਾਨ ਨੇ ਤੁਹਾਨੂੰ ਸੰਭਾਲਿਆ ਹੈ ਤਾਂ ਮੈਂ ਵੀ ਤੁਹਾਡਾ ਸਹਾਰਾ ਬਣਨਾ ਚਾਹੁੰਦਾ ਹਾਂ। ਰਾਜਕੁਮਾਰ ਉਸ ਨੂੰ ਆਪਣੇ ਨਾਲ ਮਹਿਲ ਵਿੱਚ ਲੈ ਜਾਂਦਾ ਹੈ। ਰਾਜਮਾਤਾ ਨੇ ਜਦੋਂ ਉਸ ਦੇ ਸੁਭਾਅ ਨੂੰ ਦੇਖਿਆ ਤਾਂ ਉਸ ਨੂੰ ਸਵੀਕਾਰ ਕਰ ਲਿਆ। ਰਾਜਕੁਮਾਰ ਨੇ ਆਪਣੇ ਰਾਜ ਦੇ ਸਭ ਤੋਂ ਵਧੀਆ ਕਾਰੀਗਰਾਂ ਤੋਂ ਚਾਂਦੀ ਦੇ ਸੁੰਦਰ ਹੱਥ ਬਣਵਾਏ। ਕੁਝ ਹੀ ਮਹੀਨਿਆਂ ਵਿੱਚ ਰਾਜਕੁਮਾਰ ਨੇ ਉਸ ਨਾਲ ਵਿਆਹ ਕਰ ਲਿਆ। ਸਮਾਂ ਬੀਤਿਆ ਅਤੇ ਇੱਕ ਦਿਨ ਉਸ ਲੜਕੀ ਨੇ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਮਹਿਲ ਵਿੱਚ ਖੁਸ਼ੀਆਂ ਛਾ ਗਈਆਂ। ਰਾਜਮਾਤਾ ਨੇ ਖੁਸ਼ੀ ਭਰੀ ਚਿੱਠੀ ਦੂਤ ਦੇ ਹੱਥ ਭੇਜ ਕੇ ਰਾਜਕੁਮਾਰ ਨੂੰ ਸੰਦੇਸ਼ ਭਿਜਵਾਇਆ, ਪਰ ਰਸਤੇ ਵਿੱਚ ਉਹੀ ਸ਼ੈਤਾਨ ਮਿਲ ਗਿਆ। ਜਿਵੇਂ ਹੀ ਦੂਤ ਆਰਾਮ ਕਰਨ ਬੈਠਾ ਅਤੇ ਉਸ ਦੀ ਅੱਖ ਲੱਗੀ, ਸ਼ੈਤਾਨ ਨੇ ਪੱਤਰ ਬਦਲ ਦਿੱਤਾ। ਅਸਲੀ ਪੱਤਰ ਵਿੱਚ ਲਿਖਿਆ ਸੀ ਕਿ ਬੇਟਾ ਹੋਇਆ ਹੈ, ਪਰ ਸ਼ੈਤਾਨ ਨੇ ਲਿਖ ਦਿੱਤਾ ਕਿ ਤੁਹਾਡੀ ਪਤਨੀ ਨੇ ਇੱਕ ਅਪਾਹਜ ਬੱਚੇ ਨੂੰ ਜਨਮ ਦਿੱਤਾ ਹੈ। ਰਾਜਕੁਮਾਰ ਨੇ ਪੜ੍ਹਿਆ ਤਾਂ ਉਸ ਨੂੰ ਬਹੁਤ ਦੁੱਖ ਹੋਇਆ, ਪਰ ਪ੍ਰੇਮ ਨਹੀਂ ਹਿੱਲਿਆ। ਉਸਨੇ ਮਾਂ ਨੂੰ ਜਵਾਬ ਲਿਖ ਕੇ ਭੇਜਿਆ, ਧਿਆਨ ਰੱਖਣਾ, ਮੈਂ ਮੁੜ ਕੇ ਆਵਾਂਗਾ ਤਾਂ ਸਭ ਸੰਭਾਲ ਲਵਾਂਗਾ। ਤੁਸੀਂ ਮੇਰੀ ਪਤਨੀ ਅਤੇ ਬੱਚੇ ਦਾ ਧਿਆਨ ਰੱਖਣਾ। ਦੂਤ ਥੱਕਿਆ ਹਾਰਿਆ ਮੁੜ ਰਿਹਾ ਸੀ ਅਤੇ ਉਸ ਕੋਲ ਰਾਜਕੁਮਾਰ ਦਾ ਜਵਾਬ ਸੀ। ਰਸਤੇ ਵਿੱਚ ਉਹ ਉਸੇ ਦਰਖਤ ਕੋਲ ਆ ਕੇ ਬੈਠ ਕੇ ਫਿਰ ਆਰਾਮ ਕਰਨ ਲੱਗਦਾ ਹੈ। ਉਹੀ ਸ਼ੈਤਾਨ ਫਿਰ ਤੋਂ ਉੱਥੇ ਆਉਂਦਾ ਹੈ। ਉਸਨੇ ਦੂਤ ਦੇ ਹੱਥੋਂ ਅਸਲੀ ਚਿੱਠੀ ਚੁੱਪਚਾਪ ਕੱਢੀ ਅਤੇ ਦੂਜੀ ਚਿੱਠੀ ਰੱਖ ਦਿੱਤੀ। ਉਸ ਚਿੱਠੀ ਵਿੱਚ ਲਿਖਿਆ ਸੀ, ਮੇਰੀ ਪਤਨੀ ਅਤੇ ਮੇਰੇ ਬੱਚੇ ਨੂੰ ਮਾਰ ਦੇਣਾ। ਦੂਜੇ ਦਿਨ ਸਵੇਰੇ ਜਦੋਂ ਦੂਤ ਮਹਿਲ ਵਿੱਚ ਪਹੁੰਚਿਆ ਤਾਂ ਰਾਜ ਮਾਤਾ ਨੇ ਚਿੱਠੀ ਖੋਲ੍ਹੀ। ਜਿਵੇਂ ਹੀ ਪੜ੍ਹਿਆ ਤਾਂ ਉਹਨਾਂ ਦੇ ਸਾਹ ਰੁਕ ਗਏ। ਰਾਜ ਮਾਤਾ ਦਿਲੋਂ ਬਹੁਤ ਦਿਆਲੂ ਸਨ। ਉਹਨਾਂ ਨੇ ਸੋਚਿਆ, ਬੇਟਾ ਭਾਵੇਂ ਕਿੰਨਾ ਵੀ ਗਲਤ ਹੋਵੇ, ਪਰ ਮੈਂ ਆਪਣੀ ਨੂੰਹ ਅਤੇ ਉਸਦੇ ਬੱਚੇ ਨੂੰ ਮਰਨ ਨਹੀਂ ਦਿਆਂਗੀ। ਉਹ ਨੂੰਹ ਕੋਲ ਗਈ ਅਤੇ ਹੌਲੀ ਜਿਹੀ ਬੋਲੀ, ਬੇਟੀ, ਇਹ ਜਿੰਨੀ ਇਹ ਚਿੱਠੀ ਤੁਹਾਡੇ ਪਤੀ ਨੇ ਭੇਜੀ ਹੈ। ਉਹ ਚਾਹੁੰਦਾ ਹੈ ਕਿ ਤੁਹਾਨੂੰ ਦੋਵਾਂ ਨੂੰ ਮਾਰ ਦਿੱਤਾ ਜਾਵੇ। ਰਾਜਮਾਤਾ ਨੇ ਉਸ ਨੂੰ ਬੱਚੇ ਨੂੰ ਗੋਦ ਵਿੱਚ ਦਿੱਤਾ ਤੇ ਕਹਿਣ ਲੱਗੀ, ਤੁਸੀਂ ਹੁਣੇ ਤੁਰੰਤ ਇੱਥੋਂ ਨਿਕਲ ਜਾਓ। ਈਸ਼ਵਰ ਤੁਹਾਡੇ ਨਾਲ ਹੈ। ਮੁੜ ਕੇ ਭਗਵਾਨ ਹੀ ਸੱਚਾਈ ਦਿਖਾਉਣਗੇ।
ਲੜਕੀ ਰੋਂਦੀ ਰੋਂਦੀ ਰਾਜ ਮਹਿਲ ਤੋਂ ਨਿਕਲ ਗਈ। ਬਾਹਾਂ ਵਿੱਚ ਇੱਕ ਨਿੱਕਾ ਬੱਚਾ ਸੀ। ਉਸਦੇ ਦਿਲ ਵਿੱਚ ਈਸ਼ਵਰ ਦਾ ਨਾਮ ਸੀ। ਕੁਝ ਦੇਰ ਚੱਲਣ ਤੋਂ ਬਾਅਦ ਉਹ ਬਹੁਤ ਥੱਕ ਗਈ। ਉਸਨੇ ਬੱਚੇ ਨੂੰ ਆਪਣੀ ਗੋਦ ਵਿੱਚ ਚੁੱਕਿਆ ਹੋਇਆ ਸੀ ਅਤੇ ਅਸਮਾਨ ਵੱਲ ਦੇਖਿਆ। ਹੰਝੂ ਵਹਾਉਂਦੇ ਹੋਏ ਬੋਲੀ, ਹੇ ਪ੍ਰਭੂ, ਹੁਣ ਤੂੰ ਹੀ ਮੇਰਾ ਸਹਾਰਾ ਹੈ। ਤੂੰ ਮੈਨੂੰ ਅਤੇ ਮੇਰੇ ਬੱਚੇ ਨੂੰ ਬਚਾ ਲੈ। ਜਦੋਂ ਉਸਨੇ ਅੱਖਾਂ ਖੋਲ੍ਹੀਆਂ, ਸਾਹਮਣੇ ਉਹੀ ਦਿਵਯ ਇਸਤਰੀ ਖੜ੍ਹੀ ਸੀ। ਉਸ ਦਿਵਯ ਇਸਤਰੀ ਨੇ ਕਿਹਾ, ਬੇਟੀ, ਪਰੇਸ਼ਾਨ ਨਾ ਹੋ, ਮੈਂ ਤੇਰੇ ਨਾਲ ਹਾਂ। ਚੱਲ, ਕੋਲ ਹੀ ਇੱਕ ਛੋਟਾ ਜਿਹਾ ਘਰ ਹੈ, ਤੁਸੀਂ ਉੱਥੇ ਸੁਰੱਖਿਅਤ ਆਰਾਮ ਨਾਲ ਰਹਿਣਾ। ਥੋੜ੍ਹੀ ਦੇਰ ਬਾਅਦ ਦੋਵੇਂ ਇੱਕ ਛੋਟੇ ਪਰ ਸਾਫ਼ ਸੁਥਰੇ ਘਰ ਦੇ ਸਾਹਮਣੇ ਪਹੁੰਚਦੇ ਹਨ। ਦਰਵਾਜ਼ਾ ਖੋਲ੍ਹਦੇ ਹੀ ਇੱਕ ਹੋਰ ਅਧੇੜ ਉਮਰ ਦੀ ਇਸਤਰੀ ਸਾਹਮਣੇ ਆਉਂਦੀ ਹੈ। ਉਸਨੇ ਪਿਆਰ ਨਾਲ ਉਸਦੇ ਕੱਟੇ ਹੋਏ ਹੱਥਾਂ ਨੂੰ ਫੜਿਆ। ਜਿਵੇਂ ਹੀ ਉਸਦੇ ਹੱਥ ਛੂਏ, ਲੜਕੀ ਦੇ ਅਸਲੀ ਹੱਥ ਵਾਪਸ ਹੋ ਗਏ ਅਤੇ ਚਾਂਦੀ ਵਾਲੇ ਨਕਲੀ ਹੱਥ ਜ਼ਮੀਨ ਤੇ ਡਿੱਗ ਪਏ। ਲੜਕੀ ਇਹ ਚਮਤਕਾਰ ਦੇਖ ਕੇ ਰੋ ਪੈਂਦੀ ਹੈ। ਉਸ ਇਸਤਰੀ ਨੇ ਪ੍ਰੇਮ ਭਰੇ ਸੁਰ ਵਿੱਚ ਕਿਹਾ, ਈਸ਼ਵਰ ਨੇ ਮੈਨੂੰ ਤੇਰੀ ਸਹਾਇਤਾ ਲਈ ਭੇਜਿਆ ਹੈ ਬੇਟੀ। ਤੂੰ ਕਦੇ ਭਗਵਾਨ ਤੋਂ ਮੂੰਹ ਨਹੀਂ ਮੋੜਿਆ। ਹੁਣ ਤੇਰੀ ਪ੍ਰੀਖਿਆ ਪੂਰੀ ਹੋ ਗਈ ਹੈ। ਉਧਰ ਕੁਝ ਦਿਨਾਂ ਬਾਅਦ ਰਾਜਕੁਮਾਰ ਆਪਣੇ ਰਾਜ ਮਹਿਲ ਮੁੜਦਾ ਹੈ। ਜਿਵੇਂ ਹੀ ਉਹ ਮਹਿਲ ਪਹੁੰਚਿਆ, ਉਸਨੇ ਆਪਣੀ ਮਾਂ ਤੋਂ ਪੁੱਛਿਆ, ਮਾਂ, ਮੇਰੀ ਪਤਨੀ ਅਤੇ ਮੇਰਾ ਬੱਚਾ ਕਿੱਥੇ ਹੈ? ਰਾਜਮਾਤਾ ਗੁੱਸੇ ਨਾਲ ਕਹਿਣ ਲੱਗੀ, ਦੁਸ਼ਟ, ਤੈਨੂੰ ਸ਼ਰਮ ਨਹੀਂ ਆਈ? ਤੂੰ ਚਿੱਠੀ ਭੇਜੀ ਸੀ ਕਿ ਮੈਂ ਉਹਨਾਂ ਨੂੰ ਮਾਰ ਦਿਆਂ। ਇਹ ਸੁਣ ਕੇ ਰਾਜਕੁਮਾਰ ਹੈਰਾਨ ਰਹਿ ਜਾਂਦਾ ਹੈ ਕਿ ਮੈਂ ਅਜਿਹਾ ਕਿਵੇਂ ਕਰ ਸਕਦਾ ਹਾਂ? ਮੈਂ ਤਾਂ ਅਜਿਹਾ ਕੁਝ ਨਹੀਂ ਲਿਖਿਆ ਸੀ। ਜਦੋਂ ਮਾਂ ਨੂੰ ਯਕੀਨ ਹੋ ਗਿਆ ਕਿ ਬੇਟਾ ਸੱਚ ਬੋਲ ਰਿਹਾ ਹੈ, ਤਾਂ ਉਹਨਾਂ ਨੇ ਰੋਂਦੇ ਹੋਏ ਸਾਰੀ ਸੱਚਾਈ ਦੱਸ ਦਿੱਤੀ। ਰਾਜਕੁਮਾਰ ਦਾ ਦਿਲ ਟੁੱਟ ਗਿਆ। ਉਸਨੇ ਖਾਣਾ ਪੀਣਾ ਛੱਡ ਦਿੱਤਾ ਅਤੇ ਕਿਹਾ, ਮੈਂ ਆਪਣੀ ਪਤਨੀ ਅਤੇ ਬੱਚੇ ਨੂੰ ਲੱਭ ਕੇ ਹੀ ਰਹਾਂਗਾ। ਜਦੋਂ ਤੱਕ ਉਹਨਾਂ ਨੂੰ ਨਹੀਂ ਲੱਭ ਲਵਾਂਗਾ, ਚੈਨ ਨਹੀਂ ਪਾਵਾਂਗਾ। ਉਹ ਘੋੜੇ ਤੇ ਬੈਠਾ ਅਤੇ ਜੰਗਲ-ਜੰਗਲ, ਸ਼ਹਿਰ-ਸ਼ਹਿਰ ਲੱਭਦਾ ਰਿਹਾ। ਦਿਨ ਬੀਤਦੇ ਗਏ, ਸਾਲ ਗੁਜ਼ਰ ਗਏ। ਇੱਕ ਦਿਨ ਉਹ ਉਸੇ ਜੰਗਲ ਵਿੱਚ ਜਾ ਪਹੁੰਚਦਾ ਹੈ ਜਿੱਥੇ ਉਸ ਦੀ ਪਤਨੀ ਰਹਿੰਦੀ ਸੀ। ਧੜਕਦੇ ਦਿਲ ਅਤੇ ਕੰਬਦੇ ਹੱਥਾਂ ਨਾਲ ਉਸਨੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੁੱਲ੍ਹਿਆ ਅਤੇ ਉਹੀ ਦਿਆਲੂ ਇਸਤਰੀ ਸਾਹਮਣੇ ਖੜ੍ਹੀ ਸੀ। ਉਹ ਮੁਸਕਰਾਈ ਅਤੇ ਕਹਿਣ ਲੱਗੀ, ਰਾਜਕੁਮਾਰ, ਆਓ, ਤੁਹਾਡਾ ਸਵਾਗਤ ਹੈ। ਤੁਹਾਨੂੰ ਕਿਸ ਗੱਲ ਦੀ ਖੋਜ ਹੈ? ਬਜ਼ੁਰਗ ਔਰਤ ਨੇ ਉਸਦੇ ਸਾਹਮਣੇ ਖਾਣ ਪੀਣ ਦੀਆਂ ਚੀਜ਼ਾਂ ਰੱਖੀਆਂ, ਪਰ ਰਾਜਕੁਮਾਰ ਨੇ ਸਿਰ ਹਿਲਾ ਦਿੱਤਾ ਅਤੇ ਬੋਲਿਆ, ਮਾਂ, ਮੈਨੂੰ ਕੁਝ ਨਹੀਂ ਚਾਹੀਦਾ। ਜਦੋਂ ਤੱਕ ਮੈਨੂੰ ਮੇਰੀ ਪਤਨੀ ਅਤੇ ਮੇਰਾ ਬੱਚਾ ਨਹੀਂ ਮਿਲਦੇ, ਮੈਂ ਕੁਝ ਨਹੀਂ ਖਾ ਸਕਦਾ। ਬੁੱਢੀ ਇਸਤਰੀ ਨੇ ਕੋਮਲ ਮੁਸਕਾਨ ਨਾਲ ਕਿਹਾ, ਠੀਕ ਹੈ ਬੇਟਾ, ਤੁਸੀਂ ਇੱਥੇ ਬਿਸਤਰੇ ਤੇ ਆਰਾਮ ਕਰ ਲਓ। ਰਾਜਕੁਮਾਰ ਬਿਸਤਰੇ ਤੇ ਲੇਟ ਜਾਂਦਾ ਹੈ। ਥਕਾਵਟ ਨਾਲ ਸਰੀਰ ਟੁੱਟ ਰਿਹਾ ਸੀ। ਉਸਨੇ ਅੱਖਾਂ ਬੰਦ ਕਰ ਲਈਆਂ, ਪਰ ਮਨ ਨਹੀਂ ਸੋ ਰਿਹਾ ਸੀ। ਤਦ ਅੰਦਰ ਕਮਰੇ ਵਿੱਚੋਂ ਕੁਝ ਹੌਲੀ ਆਵਾਜ਼ਾਂ ਆਉਂਦੀਆਂ ਹਨ।
ਜਿਵੇਂ ਕੋਈ ਕਹਿ ਰਿਹਾ ਹੋਵੇ, ਦੇਖੋ ਬੇਟੀ, ਤੁਹਾਡਾ ਪਤੀ ਤੁਹਾਨੂੰ ਲੱਭਦਾ ਹੋਇਆ ਇੱਥੇ ਤੱਕ ਆ ਗਿਆ ਹੈ, ਤੁਸੀਂ ਜਾ ਕੇ ਉਸ ਨੂੰ ਮਿਲ ਲਓ। ਇਹ ਸੁਣ ਕੇ ਰਾਜਕੁਮਾਰ ਦਾ ਦਿਲ ਧੜਕ ਉੱਠਿਆ। ਦੂਜੇ ਕਮਰੇ ਵਿੱਚ ਇੱਕ ਲੜਕੀ ਬਾਹਰ ਆਉਂਦੀ ਹੈ, ਗੋਦ ਵਿੱਚ ਬੱਚਾ ਸੀ। ਲੜਕੀ ਹੌਲੀ-ਹੌਲੀ ਰਾਜਕੁਮਾਰ ਕੋਲ ਆਈ। ਰਾਜਕੁਮਾਰ ਨੇ ਹੌਲੀ ਜਿਹੀ ਆਪਣੀਆਂ ਅੱਖਾਂ ਖੋਲ੍ਹੀਆਂ। ਉਸਨੇ ਆਪਣੀ ਪਤਨੀ ਨੂੰ ਤੁਰੰਤ ਪਛਾਣ ਲਿਆ। ਉਹ ਚੌਂਕ ਕੇ ਬੈਠ ਗਿਆ ਤੇ ਬੋਲਿਆ, ਤੁਸੀਂ ਕੌਣ ਹੋ? ਕੀ ਸੱਚ ਵਿੱਚ ਤੁਸੀਂ ਹੀ ਮੇਰੀ ਪਤਨੀ ਹੋ? ਲੜਕੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕੰਬਦੀ ਆਵਾਜ਼ ਵਿੱਚ ਬੋਲੀ, ਹਾਂ, ਮੈਂ ਹੀ ਤੁਹਾਡੀ ਪਤਨੀ ਹਾਂ। ਤੁਹਾਡੀ ਉਹੀ ਪਤਨੀ ਜਿਸ ਨੂੰ ਤੁਸੀਂ ਗੁਆ ਦਿੱਤਾ ਸੀ ਅਤੇ ਇਹ ਤੁਹਾਡਾ ਬੇਟਾ ਹੈ। ਅਸੀਂ ਦੋਵਾਂ ਨੇ ਬਹੁਤ ਦੁੱਖ ਝੱਲੇ ਹਨ। ਤਦ ਉਹ ਬਜ਼ੁਰਗ ਇਸਤਰੀ ਬਾਹਰ ਆਉਂਦੀ ਹੈ। ਉਸ ਦੇ ਹੱਥਾਂ ਵਿੱਚ ਉਹੀ ਚਾਂਦੀ ਦੇ ਨਕਲੀ ਹੱਥ ਸਨ। ਉਹ ਕਹਿਣ ਲੱਗੀ, ਰਾਜਕੁਮਾਰ, ਇਹ ਉਹੀ ਲੜਕੀ ਹੈ ਜਿਸਨੇ ਦੁੱਖ ਵਿੱਚ ਵੀ ਭਗਵਾਨ ਨੂੰ ਨਹੀਂ ਛੱਡਿਆ। ਉਸ ਦੀ ਭਗਤੀ ਅਤੇ ਸੱਚੇ ਦਿਲ ਤੋਂ ਖੁਸ਼ ਹੋ ਕੇ ਈਸ਼ਵਰ ਨੇ ਉਸ ਦੇ ਅਸਲੀ ਹੱਥ ਵਾਪਸ ਕਰ ਦਿੱਤੇ। ਰਾਜਕੁਮਾਰ ਦੀਆਂ ਅੱਖਾਂ ਚਮਕ ਉੱਠੀਆਂ। ਉਸਨੇ ਆਪਣੀ ਪਤਨੀ ਅਤੇ ਬੱਚੇ ਨੂੰ ਗਲੇ ਲਗਾ ਲਿਆ। ਦੁੱਖ ਦਾ ਬੱਦਲ ਛੱਟ ਚੁੱਕਾ ਸੀ ਅਤੇ ਭਗਵਾਨ ਦਾ ਉਜਾਲਾ ਪੂਰੀ ਤਰ੍ਹਾਂ ਫੈਲ ਚੁੱਕਾ ਸੀ। ਰਾਜਕੁਮਾਰ ਪਤਨੀ ਅਤੇ ਬੇਟੇ ਨੂੰ ਨਾਲ ਲੈ ਕੇ ਆਪਣੇ ਰਾਜ ਮਹਿਲ ਮੁੜ ਜਾਂਦਾ ਹੈ। ਸਭ ਨੇ ਖੁਸ਼ੀਆਂ ਮਨਾਈਆਂ ਅਤੇ ਉਸ ਦਿਨ ਤੋਂ ਸ਼ੈਤਾਨ ਨੇ ਵੀ ਹਾਰ ਮੰਨ ਲਈ, ਕਿਉਂਕਿ ਸੱਚੀ ਭਗਤੀ ਅਤੇ ਸੱਚੇ ਪਿਆਰ ਦੇ ਅੱਗੇ ਬੁਰਾਈ ਵੀ ਕਦੇ ਜਿੱਤ ਨਹੀਂ ਸਕਦੀ। ਦੋਸਤੋ, ਯਾਦ ਰੱਖਣਾ, ਸੱਚੀ ਭਗਤੀ ਕਦੇ ਵਿਅਰਥ ਨਹੀਂ ਹੁੰਦੀ। ਈਸ਼ਵਰ ਦੇਰ ਕਰਦੇ ਹਨ ਪਰ ਹਨੇਰ ਨਹੀਂ। ਲਾਲਚ ਹਮੇਸ਼ਾ ਵਿਨਾਸ਼ ਵੱਲ ਲੈ ਜਾਂਦਾ ਹੈ। ਹਮੇਸ਼ਾ ਸੱਚਾਈ ਅਤੇ ਧੀਰਜ ਨਾਲ ਕੰਮ ਲੈਣਾ ਚਾਹੀਦਾ ਹੈ। ਜਿਸ ਨੇ ਦੁੱਖ ਸਹਿਆ ਪਰ ਵਿਸ਼ਵਾਸ ਨਹੀਂ ਛੱਡਿਆ, ਉਹੀ ਅੰਤ ਵਿੱਚ ਜਿੱਤ ਗਿਆ। ਇੱਧਰ ਡੱਡੂ ਅਤੇ ਗਿਰਗਿਟ ਦੀ ਗੱਲਬਾਤ ਹੋ ਰਹੀ ਸੀ। ਡੱਡੂ ਬੋਲਿਆ, ਗਿਰਗਿਟ ਭਾਈ, ਹੁਣ ਮੈਂ ਤੈਨੂੰ ਦੱਸਦਾ ਹਾਂ ਕਿ ਕਿਹੜੇ-ਕਿਹੜੇ ਲੋਕ ਰੰਗ ਬਦਲਣ ਵਾਲੇ ਹੁੰਦੇ ਹਨ ਅਤੇ ਉਹਨਾਂ ਦੀ ਮਦਦ ਕਦੇ ਨਹੀਂ ਲੈਣੀ ਚਾਹੀਦੀ, ਕਿਉਂਕਿ ਅਜਿਹੇ ਲੋਕਾਂ ਦੀ ਮਦਦ ਵੀ ਗਲੇ ਦੀ ਫਾਂਸੀ ਬਣ ਜਾਂਦੀ ਹੈ। ਨੰਬਰ ਇੱਕ, ਅਧਰਮੀ। ਅਧਰਮ ਨਾਲ ਮਿਲਿਆ ਸਹਾਰਾ ਜੀਵਨ ਵਿੱਚ ਸੰਕਟ ਦਾ ਦਰਵਾਜ਼ਾ ਖੋਲ੍ਹ ਦਿੰਦਾ ਹੈ। ਜੋ ਵਿਅਕਤੀ ਧੋਖਾ, ਧੋਖੇਬਾਜ਼ੀ ਜਾਂ ਬੇਈਮਾਨੀ ਨਾਲ ਜੀਵਨ ਚਲਾਉਂਦਾ ਹੈ, ਉਸ ਤੋਂ ਲਿਆ ਗਿਆ ਸਹਾਰਾ ਮਨ ਨੂੰ ਦੂਸ਼ਿਤ ਕਰ ਦਿੰਦਾ ਹੈ। ਨੰਬਰ ਦੋ, ਲੋਭੀ ਅਤੇ ਸੌਦੇਬਾਜ਼ ਮਦਦਗਾਰ। ਜਿਹੜੀ ਸਹਾਇਤਾ ਦੇ ਬਦਲੇ ਤੁਹਾਡੀ ਆਤਮਾ ਮੰਗੇ, ਉਹ ਮਦਦ ਤੋਂ ਦੂਰੀ ਹੀ ਰੱਖਿਆ ਹੈ। ਅਜਿਹੀ ਸਹਾਇਤਾ ਬੰਧਨ ਹੁੰਦੀ ਹੈ।
ਨੰਬਰ ਤਿੰਨ, ਮਤਲਬੀ ਦੋਸਤ। ਜੋ ਮਿੱਤਰ ਸਾਹਮਣੇ ਮੁਸਕਰਾਵੇ ਅਤੇ ਪਿੱਛੇ ਤੁਹਾਨੂੰ ਕੱਟੇ, ਉਸ ਦੀ ਕਿਰਪਾ ਜ਼ਹਿਰ ਦੇ ਸਮਾਨ ਹੁੰਦੀ ਹੈ। ਨੰਬਰ ਚਾਰ, ਜ਼ਿਆਦਾ ਮਿੱਠੇ। ਜੋ ਸਹਾਇਤਾ ਛਾਂ ਵਾਂਗ ਦੇਵੇ ਤੇ ਸਮੱਸਿਆ ਪਹਾੜ ਵਰਗੀ ਵਧਾ ਦੇਵੇ, ਉਸ ਦੇ ਨੇੜੇ ਕਦੇ ਨਾ ਜਾਓ। ਚਲਾਕ ਲੋਕ ਮਿੱਠੇ ਬਚਨਾਂ ਵਿੱਚ ਵਾਅਦਾ ਕਰਦੇ ਹਨ, ਪਰ ਬਾਅਦ ਵਿੱਚ ਉਹੀ ਸਹਾਇਤਾ ਵੀ ਭਾਰੀ ਬੋਝ ਬਣ ਜਾਂਦੀ ਹੈ। ਨੰਬਰ ਪੰਜ, ਹੰਕਾਰੀ ਅਤੇ ਅਪਮਾਨ ਕਰਨ ਵਾਲੇ ਦੀ ਸਹਾਇਤਾ। ਜਿਸ ਦੀ ਮਦਦ ਦੇ ਨਾਲ ਅਪਮਾਨ ਜੁੜਿਆ ਹੋਵੇ, ਉਹ ਮਦਦ ਨਹੀਂ, ਆਤਮਾ ਦਾ ਕਰਜ਼ਾ ਹੈ। ਅਪਮਾਨ ਦੇ ਬਦਲੇ ਮਿਲੀ ਰੋਟੀ ਤੋਂ ਚੰਗਾ ਹੈ ਭੁੱਖੇ ਪੇਟ ਰਹਿਣਾ। ਨੰਬਰ ਛੇ, ਅਨਿਆਏ ਤੋਂ ਮੁਕਤੀ ਪਾਉਣ ਵਾਲਿਆਂ ਦੀ ਸਹਾਇਤਾ। ਅਨਿਆਏ ਦੇ ਦਰਖਤ ਦੀ ਛਾਂ ਜੀਵਨ ਨੂੰ ਹਨੇਰ ਨਾਲ ਭਰ ਦਿੰਦੀ ਹੈ। ਅਨਿਆਏ ਕਰਨ ਵਾਲਿਆਂ ਤੋਂ ਸਹਾਰਾ ਭਰੋਸਾ ਨਹੀਂ, ਵਿਨਾਸ਼ ਲਿਆਉਂਦਾ ਹੈ। ਨੰਬਰ ਸੱਤ, ਲਾਲਚ ਵਿੱਚ ਫਸਾਉਣ ਵਾਲੇ ਦਾਨ ਦੇਣ ਵਾਲਿਆਂ ਤੋਂ। ਲਾਭ ਦੇ ਪਿੱਛੇ ਛੁਪਿਆ ਦਾਨ ਜੰਜੀਰ ਬਣ ਕੇ ਬੰਨ੍ਹ ਦਿੰਦਾ ਹੈ। ਅਜਿਹੇ ਦਾਨ ਨਾਲ ਸਵੈ ਮਨ ਡੁੱਬਦਾ ਹੈ। ਨੰਬਰ ਅੱਠ, ਜੋ ਤੁਹਾਡੀ ਗਲਤੀ ਦੇਖ ਕੇ ਵੀ ਮੁਸਕਰਾਏ, ਸੱਚਾ ਮਾਰਗਦਰਸ਼ਕ ਟੋਕ ਦਿੰਦਾ ਹੈ। ਜੋ ਚੁੱਪ ਰਹੇ, ਉਹ ਮਿੱਤਰ ਨਹੀਂ, ਸੰਕਟ ਹੈ। ਦੋਸਤੋ, ਜਿਸ ਸਹਾਇਤਾ ਵਿੱਚ ਧਰਮ ਹੋਵੇ, ਉਹੀ ਕਲਿਆਣਕਾਰੀ ਹੈ। ਜਿਸ ਵਿੱਚ ਧੋਖਾ, ਦਬਾਅ, ਅਪਮਾਨ ਅਤੇ ਵਾਸਨਾ ਹੋਵੇ, ਉਹ ਵਿਨਾਸ਼ਕਾਰੀ ਹੈ। ਈਸ਼ਵਰ, ਮਿਹਨਤ ਅਤੇ ਸਦਬੁੱਧੀ ਸਭ ਤੋਂ ਮਹਾਨ ਸਹਾਇਤਾ ਇਹੀ ਹੈ। ਭਰੋਸਾ ਭਗਵਾਨ ਤੇ, ਸਹਾਰਾ ਆਪਣੀ ਮਿਹਨਤ ਤੇ। ਤਾਂ ਦੋਸਤੋ, ਕਿਹੋ ਜਿਹੀ ਲੱਗੀ ਸਾਡੀ ਅੱਜ ਦੀ ਇਹ ਕਹਾਣੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਤਾਂ ਚਲੋ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।